ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਹੋਰ ਸਾਰਿਆਂ ਦੇ ਘਰ ਪਰਿਵਾਰ ਜਾਨਵਰ ਠੀਕ ਆ ਬਾਈ? ਕਰਤੀ ਆ ਜੀ ਬਲੌਗ ਦੀ ਸਟਾਰਟਿੰਗ। ਸਵੇਰੇ ਸਵੇਰੇ ਸਾਢੇ ਸੱਤ ਵੱਜ ਗਏ ਬਈ। ਚੱਕ ਲਈਆਂ ਚਾਬੀਆਂ, ਖੋਲ੍ਹਦੇ ਜਿੰਦੇ ਤੇ ਅੱਜ ਉਡਾਵਾਂਗੇ ਆਪਾਂ ਆਪਣੀਆਂ ਕਬੂਤਰੀਆਂ ਦੋਨੇ। ਕਬੂਤਰੀਆਂ ਕੱਢ ਲਈਆਂ ਬਈ ਆਪਾਂ, ਪਿੰਜਰੇ 'ਚ ਪਾ ਲਈਆਂ ਤੇ ਲਾਉਣ ਲੱਗੇ ਇਹਨਾਂ ਨੂੰ ਪਾਣੀ। ਪੈਂਤੀ ਪੈਂਤੀ ਐਮ ਐਲ ਪਾਣੀ ਲਾਵਾਂਗੇ ਅੱਜ ਇਹਨਾਂ ਨੂੰ। ਪਾਣੀ ਬਈ ਦੇਤਾ ਆਪਾਂ ਇਹਨਾਂ ਨੂੰ ਤੇ ਹੁਣ ਆਪਾਂ ਇਹਨਾਂ ਨੂੰ ਛੱਡਣ ਲੱਗੇ ਆ। ਆਜੋ ਪਤਾ ਹੀ, ਪਹਿਲਾਂ ਸ਼ਾਖੀ ਨੂੰ ਛੱਡ ਦਈਏ। ਚੱਲ ਤੂੰ ਵੀ। ਛੱਡਤੀਆਂ ਬਈ ਦੋਨੇ ਕਬੂਤਰੀਆਂ। ਤੇ ਦੂਜੇ ਬਾਈ ਜਿਹੜੇ ਆਪਾਂ ਕੱਲ ਕੱਢੇ ਸੀ ਨਵੇਂ, ਤੇ ਉਹਨਾਂ ਨੂੰ ਆਪਾਂ ਥੋੜਾ ਠਹਿਰ ਕੇ ਛੱਡਾਂਗੇ ਨੌ ਕੁ ਵਜੇ। ਤੇ ਆਪਾਂ ਓਨਾ ਚਿਰ ਆਪਾਂ ਛਤਰੀ ਖੜੀ ਕਰ ਦਈਏ ਆਪਣੀ। ਹਾਂਜੀ ਬਾਈ, ਛੱਡਣ ਲੱਗੇ ਆਪਾਂ ਹੁਣ ਆਪਣੇ ਦੂਜੇ ਕਬੂਤਰ ਨਵੇਂ। ਪਹਿਲਾਂ ਛੱਡਣ ਲੱਗੇ ਆ ਬਈ ਆ ਹਰੀਆਂ ਬਗਲਾਂ ਗੁਲਾਬੀ ਟੂਸੇ ਵਾਲੇ ਨੂੰ। ਹੁਣ ਛੱਡਦੇ ਆ ਰੱਤੇ ਨੂੰ ਆਪਾਂ। ਰੱਤਾ ਵੇਖੋ ਕੀ ਕਰਦਾ। ਇੱਕ ਉਡਾ ਦਈਏ ਬਈ ਕਬੂਤਰੀ, ਲਾਲ ਸਿਰੀ ਖੱਟੀਆਂ ਅੱਖਾਂ ਦੀ ਆ, ਕੱਸ ਹਰੀ ਆ ਤੇ ਇਹਦੀ ਇੱਕ ਕਾਂਤ ਗੁਲਾਬੀ ਆ। ਆ ਗਈ। ਇੱਕ ਕਬੂਤਰ ਬੈਠ ਗਿਆ ਆਪਣਾ ਰੱਤਾ, ਇਹਨੂੰ ਲਾਹੁੰਦੇ ਆ ਛਤਰੀ ਤੋਂ। ਕਬੂਤਰ ਲਾਹ ਲਿਆ ਬਾਈ ਛਤਰੀ ਤੋਂ ਤੇ ਗੁੜ ਗੁੜ ਇਹਨੂੰ ਆਪਾਂ ਦੇਤਾ। ਇਹਨੂੰ ਆਪਾਂ ਬਦਾਮ ਧਰ ਦੇ ਬਈ ਕਬੂਤਰ ਨੂੰ। ਕਲਾ ਪੁੱਤ ਜੀ। ਬਦਾਮ ਬਦੂਮ ਖਾ ਲਿਆ ਕਬੂਤਰ ਨੇ, ਹੁਣ ਇਹਨੂੰ ਛੱਡ ਦਈਏ ਆਪਾਂ ਖੁੱਡੇ 'ਚ। ਲਓ ਵੀ ਛੱਡ ਦਈਏ ਖੁੱਡੇ 'ਚ ਕਬੂਤਰ।
ਤੇ ਕਬੂਤਰੀ ਆਪਣੀ ਆ ਕੇ ਬੈਠ ਗਈ ਹੈ ਬਈ ਇੱਕ ਹਰੀ ਬਗਲ ਤੇ ਗੁਲਾਬੀ ਕਾਂਤ ਵਾਲੀ। ਕੱਲ ਛੱਡੀ ਸੀ, ਕੱਲ ਘੰਟਾ ਉੱਡੀ ਆ, ਅੱਜ ਦੋ ਘੰਟੇ ਉੱਡੀ। ਤੇ ਆਪਣੀਆਂ ਦੋ ਕਬੂਤਰੀਆਂ ਤੇ ਇੱਕ ਕਬੂਤਰ, ਹਰੀਆਂ ਬਗਲਾਂ ਗੁਲਾਬੀ ਟੂਸੇ ਵਾਲਾ ਉੱਡੀ ਜਾਂਦਾ। ਆ ਵੇ ਆ ਫੇਰ ਉੱਡ ਗਈ। ਆ ਫਿਰਦੇ ਕਬੂਤਰ ਆਪਣੇ। ਆ ਜਾਂਦੀ ਝਾਲਰ ਵਾਲੀ ਲਾਲ ਚੀਨੀ। ਆ ਸ਼ਾਹ ਅੱਖੀ ਆ, ਤਾਂ ਜਿਹੜੀ ਜਾਂਦੀ ਆ। ਉਹ ਆ ਗਿਆ ਹਰੀਆਂ ਬਗਲਾਂ ਗੁਲਾਬੀ ਟੂਸੇ ਵਾਲਾ। ਤਿੰਨ ਕਬੂਤਰ ਫਿਰਦੇ ਆਪਣੇ, ਦੋ ਪਾਣੀ ਵਾਲੇ ਆ ਤੇ ਇੱਕ ਦੂਜੀ ਆ ਸੁੱਕਾ ਕਬੂਤਰ। ਲਓ ਜੀ, ਹੁਣ ਪੀਨੇ ਆ ਚਾਹ। ਕਬੂਤਰੀ ਲਾ ਲਈ ਆ ਬਈ ਆਪਾਂ ਛਤਰੀ ਤੋਂ। ਹੁਣ ਇਹਨੂੰ ਆਪਾਂ ਥੋੜਾ ਜਿਹਾ ਗੁੜ ਦੇ ਦਿੰਨੇ ਆ ਬਸ ਇੰਨਾ ਕੁ, ਤੇ ਨਾਲ ਦੋ ਚਾਰ ਐਮ ਐਲ ਪਾਣੀ ਦੇ ਦਿਆਂਗੇ। ਇਹਦੇ ਨਾਲ ਗੁੜ ਜਿਹਾ ਖੁਰ ਜੂਗਾ ਅੰਦਰ। ਆਹ ਫਿਰਦੇ ਆ ਬਈ ਆਪਣੇ ਕਬੂਤਰ। ਆ ਜਾਂਦੀਆਂ ਕਬੂਤਰੀਆਂ ਦੋਨੇ ਤੇ ਕਬੂਤਰ ਹੋ ਜਾਂਦਾ। ਆ ਆ ਗਿਆ ਕਬੂਤਰ। ਅੱਜ ਵੀ ਲਗੜ ਜਿਹਾ ਵਾਹਵਾ ਪਈ ਜਾਂਦਾ। ਆ ਟਾਈਮ ਡੇਢ ਵੱਜ ਗਿਆ ਹੁਣ ਬਈ। ਆ ਜਾਂਦੇ ਤਿੰਨੇ।
ਹਾਂਜੀ ਵੀ ਆਹ ਕਬੂਤਰੀ ਨੂੰ ਆਪਾਂ ਤਾੜ ਦਈਏ ਖੁੱਡੇ 'ਚ, ਔਰਲੇ ਖੁੱਡੇ 'ਚ ਤਾੜ ਦਿੰਨੇ ਆ। ਹਾਂਜੀ ਵੀ ਕਬੂਤਰੀ ਆਪਾਂ ਕੱਢ ਲਈ ਤੇ ਹੁਣ ਇਹਨੂੰ ਤਾੜ ਦਈਏ।
ਕਬੂਤਰੀ ਤਾੜਤੀ ਬਈ।
ਹਾਂਜੀ, ਹੁਣ ਪਾ ਦਈਏ ਆਪਾਂ ਆਪਣੇ ਕਬੂਤਰਾਂ ਨੂੰ ਦਾਣੇ। ਪਾਣੀ ਪੂਣੀ ਪਾ ਲਿਆ ਕੁੱਜੀਆਂ 'ਚ, ਦਾਣੇ ਪਾ ਤੇ ਬਈ ਤਿੰਨਾਂ ਖੁੱਡਿਆਂ 'ਚ ਆਪਾਂ। ਕਬੂਤਰ ਤੁਹਾਨੂੰ ਦਿਖਾ ਦਈਏ, ਆ ਜਾਂਦੇ ਤਿੰਨੇ। ਤੇ ਹਵਾ ਅੱਜ ਬਹੁਤ ਤੇਜ਼ ਚੱਲਦੀ ਯਾਰ, ਕਬੂਤਰਾਂ ਦਾ ਵੀ ਜ਼ੋਰ ਲੱਗੀ ਜਾਂਦਾ ਅੱਜ ਫੁੱਲ, ਤੇ ਉੱਚੇ ਵੀ ਨਹੀਂ ਜਾਂਦੇ ਵਾਲੇ। ਆ ਗਏ ਤਿੰਨੇ। ਹਵਾ ਬਹੁਤ ਤੇਜ਼ ਚੱਲਦੀ ਅੱਜ। ਉਹ ਵੇਖੋ ਸਪੈਦੇ ਕਿਵੇਂ ਹਿਲਦੇ ਆ। ਲਓ ਜੀ, ਕਬੂਤਰ ਆਪਣੇ ਬੈਠ ਗਏ ਤਿੰਨੇ, ਤਿੰਨ ਅਠਾਈ ਤੇ ਬੈਠ ਗਏ ਬਈ। ਲਾਉਨੇ ਇਹਨਾਂ ਨੂੰ ਹੁਣ ਥੱਲੇ। ਲਓ ਜੀ, ਕਬੂਤਰ ਆਪਾਂ ਲਿਆਏ ਥੱਲੇ, ਵਿੱਚ ਕਬੂਤਰ ਆ। ਧਰਾਂਗੇ ਇਹਨਾਂ ਨੂੰ ਹੁਣ ਤਾਂ ਪਾਣੀ ਆਪਾਂ ਪਹਿਲਾਂ ਕਬੂਤਰਾਂ ਨੂੰ ਧਰ ਦਈਏ ਬਈ ਪਾਣੀ ਆਪਾਂ। ਕੀ ਗੱਲ ਐ ਮਾਰਦੀਆਂ ਅੱਜ? ਬਸ ਪਾਣੀ ਦੀ ਚੱਸ ਕਰਦੀਆਂ ਨਹੀਂ ਅੱਜ, ਮੌਸਮ ਠੰਡਾ ਹੀ ਸੀ। ਕਬੂਤਰ ਨੂੰ ਵੀ ਧਰਤਾ ਬਈ ਪਾਣੀ। ਨੀਲਾ ਪੁੱਤ ਹਜੇ ਬਈ ਨਵਾਂ ਹੈ, ਪਹਿਲੇ ਤਾਂ ਨਹੀਂ ਲਿਆਂਦਾ ਇੱਥੇ ਥੱਲੇ, ਤਾਂ ਕਰਕੇ ਜਗਦਾ ਏ। ਲਓ ਜੀ, ਬਦਾਮ ਆਪਾਂ ਕੱਟ ਲਏ ਆ, ਧਰਾਂਗੇ ਕਬੂਤਰੀਆਂ ਨੂੰ। ਲਓ ਜੀ, ਧਰ ਦਈਏ ਕਬੂਤਰਾਂ ਨੂੰ ਆਪਾਂ ਬਦਾਮ। ਕਬੂਤਰੀਆਂ ਨੂੰ ਪਾਣੀ ਪੂਣੀ ਖਿੱਚੀ ਬੈਠੀਆਂ ਏ। ਉਹ ਕਬੂਤਰ ਨਵਾਂ ਵੇਖਦੇ ਨਾਲ ਚੁਗਦਾ ਕਿ ਨਹੀਂ ਦੇਖ ਕੇ। ਲਓ ਵੀ ਲੱਗ ਗਿਆ ਉਹ ਵੀ ਚੁਗਣ ਕਬੂਤਰ ਵੀ। ਇਹ ਅੱਜ ਹੀ ਛੱਡਿਆ ਪਹਿਲੇ ਦਿਨ। ਖਾਊ ਤਾਂ ਇੱਕ ਦੋ, ਇੱਕ ਅੱਧਾ ਬਦਾਮ ਹੀ ਚੁਗੂ, ਉਹ ਕਬੂਤਰੀਆਂ ਨੇ ਬਦਾਮ ਚੁਗ ਜਾਣੇ ਆ। ਬਦਾਮ ਤੋਂ ਖਾ ਲਿਆ, ਕਬੂਤਰ ਨੇ ਵੀ ਚੁਗ ਲਿਆ ਇੱਕ ਦੋ ਬਦਾਮ। ਹੁਣ ਇਹਨਾਂ ਨੂੰ ਛੱਡ ਦਈਏ ਆਪਾਂ ਖੁੱਡਿਆਂ 'ਚ।
ਲਓ ਜੀ, ਛੱਡ ਦੇ ਕਬੂਤਰ। ਚੱਲ ਪੁੱਤ ਓਏ। ਲਓ ਜੀ, ਹੁਣ ਖਾ ਲੈਣਗੇ ਦਾਣੇ। ਹਾਂਜੀ ਬਈ, ਹੁਣ ਆਪਾਂ ਕੱਟਣਾ ਬਈ ਆਪਾਂ ਕੱਪੜੇ ਦੇ ਵਿੱਚੋਂ ਗੋਲ ਇਹਦੇ ਵਿੱਚ ਵਸਾਉਣ ਨੂੰ ਕੱਟ ਕੇ ਇਹਦੇ ਮੇਚ ਦਾ। ਆਹ ਖਰਾਬ ਹੋਇਆ ਪਿਆ ਕੱਪੜਾ ਪਰਦਾ, ਤੇ ਹੁਣ ਆਹ ਨਵਾਂ ਲਿਆਂਦਾ ਸੀਗਾ, ਨਾਲ ਤਾਂ ਉਹ ਜਾਲ 'ਚ ਵਸਾਤਾ ਸੀ ਆਪਾਂ, ਤੇ ਆਹ ਵਾਧੂ ਸੀਗਾ ਆਪਣੇ ਕੋਲੇ। ਹੁਣ ਆਹ ਇਹਦੇ ਵਿੱਚੋਂ ਕੱਟਦੇ ਆਪਾਂ ਇਹਦੇ ਮੇਚ ਦਾ ਤੇ ਵਸਾਵਾਂਗੇ ਇਹਦੇ 'ਚ ਜੀ। ਲਾਤਾ ਬਾਈ ਮੈਟ ਆਪਾਂ, ਵਸਾਤਾ ਪਿੰਜਰੇ ਦੇ ਵਿੱਚ। ਓਏ ਮਿੱਤਰੋ, ਹੁਣ ਲੱਗਿਆ ਪੱਠੇ ਵੱਢਣ। ਆ ਆਪਣਾ ਦਾਤ ਆ, ਵੱਢ ਲਈਏ ਪੱਠੇ, ਵੱਢ ਕੇ ਫਿਰ ਕਰਦੇ ਆਂ ਗੱਲਬਾਤ ਤੁਹਾਡੇ ਨਾਲ। ਹਾਂਜੀ, ਹੋ ਗਈ ਹੈ ਸ਼ਾਮ ਤੇ ਲਾ ਦਈਏ ਆਪਾਂ ਖੁੱਡਿਆਂ ਨੂੰ ਜਿੰਦੇ ਤੇ ਕਰ ਦਈਏ ਬਾਈ ਬਲੌਗ ਦੀ ਸਮਾਪਤੀ। ਕਿਵੇਂ ਲੱਗਿਆ ਬਾਈ ਅੱਜ ਦਾ ਬਲੌਗ? ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਆਪਣੇ ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ। ਧੰਨਵਾਦ ਬਾਈ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਲਈ।